ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ। ਪ੍ਰਭੂ ਦੀ ਪ੍ਰਾਪਤੀ ਲਈ ਨਾਮ ਜਪਣ ਦੇ ਨਾਲ ਨਾਲ ਸੇਵਾ ਕਰਨੀ ਵੀ ਅਤੀ ਹੀ ਜ਼ਰੂਰੀ ਹੈ। ਦੋ ਫੰਘਾਂ ਪਰਾਂ ਵਾਲਾ ਪੰਛੀ ਉਡਾਰੀ ਮਾਰ ਸਕਦਾ ਹੈ, ਇੱਕ ਫੰਘ ਵਾਲਾ ਪੰਛੀ ਉਡਾਰੀ ਨਹੀਂ ਮਾਰ ਸਕਦਾ। ਨਾਮ ਇੱਕ ਫੰਘ ਹੈ, ਦੂਜਾ ਫੰਘ ਹੈ ਸੇਵਾ। ਨਾਮ ਸਾਨੂੰ ਹੁਕਮ ਦਿੰਦਾ ਹੈ ਸੇਵਾ ਕਰਨ ਲਈ ਅਤੇ ਸੇਵਾ ਕਰਨ ਨਾਲ ਸਾਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਨਾਮ ਤੋਂ ਸੇਵਾ ਅਤੇ ਸੇਵਾ ਤੋਂ ਨਾਮ ਮਿਲਣਾ ਹੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਰਸਨਾ ਨਾਮ ਸਭ ਕੋਈ ਕਹੈ। ਸਤਿਗੁਰ ਸੇਵੇ ਤਾਂ ਨਾਮ ਲਹੈ, ਸਤਿਗੁਰ ਸੇਵੇ ਤਾਂ ਨਾਮ ਪਾਏ, ਨਾਮੇ ਹੀ ਸੁਖ ਪਾਏ ਦਾ। ਜਿਹੜੇ ਇਕੱਲਾ ਨਾਮ ਜਪਦੇ ਹਨ ਅਤੇ ਸੇਵਾ ਨਹੀਂ ਕਰਦੇ, ਉਹ ਗੁਰੂ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਦੇ। ਇਕੱਲੇ ਪੜ੍ਹਨ ਨਾਲ ਹੀ, ਪੱਖਾ ਫੇਰੀ ਪਾਣੀ ਢੋਵਾ, ਪਰਮ ਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਅਮਲ ਵੀ ਕਰੋ, ਪੱਖਾ ਫੜੋ, ਦੱਬ ਕੇ ਸੇਵਾ ਕਰੋ, ਪਾਣੀ ਢੋਵੋ। ਹੁਣ ਸਵਾਲ ਉੱਠਦਾ ਹੈ, ਸੇਵਾ ਕਿਸ ਦੀ ਕੀਤੀ ਜਾਵੇ? ਐਸੀ ਮਾਂਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਸੋ ਸਾਨੂੰ ਹੁਕਮ ਮਿਲਦਾ ਹੈ ਕਿ ਸੰਤਾਂ ਅਤੇ ਸਾਧੂਆਂ ਦੀ ਸੇਵਾ ਕਰੋ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋਹਿ ਨਿਹਾਲ। ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ। ਸੋ ਸਪਸ਼ਟ ਹੋ ਗਿਆ ਹੈ ਕਿ ਸੇਵਾ ਰਾਮ ਦੀ ਵੀ ਕਰਨੀ ਹੈ, ਸੇਵਾ ਸੰਤ ਦੀ ਵੀ ਕਰਨੀ ਹੈ ਅਤੇ ਸੇਵਾ ਸੰਤਾਂ ਦੇ ਦਾਸ ਦੀ ਵੀ ਕਰਨੀ ਹੈ। ਹੁਣ ਇੱਥੇ ਦੋ ਚੀਜ਼ਾਂ ਆਈਆਂ ਹਨ। ਸਿਰ ਉਤਾਰ ਕੇ ਸੇਵਾ ਕਰੋ, ਰਾਜ ਭਾਗ ਧਨ ਸਰਦਾਰੀਆਂ ਅਗਨੀ ਵਿੱਚ ਸੁੱਟ ਦੇਵੋ। ਕਿਹੜਾ ਸਿਰ ਉਤਾਰਨਾ ਹੈ? ਜੇ ਲਫ਼ਜ਼ੀ ਅਰਥ ਲਈਏ ਤਾਂ ਸਿਰ ਲਾਹ ਕੇ ਫਿਰ ਸੇਵਾ ਕਿਵੇਂ ਹੋ ਸਕਦੀ ਹੈ? ਸਤਿਗੁਰ ਸੇਵਹਿ ਆਪ ਗਵਾਏ, ਹਉ ਤਿਨ ਜਨ ਕੈ ਸਦ ਲਾਗੋ ਪਾਏ। ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਮਤਲਬ ਤਨ, ਮਨ, ਧਨ ਦੇ ਕੇ ਇਹਨਾਂ ਤਿੰਨਾਂ ਨੂੰ ਦੇਣ ਵਾਲੀ ਚੀਜ਼ ਜੋ ਹੈ, ਉਹ ਵੀ ਦੇ ਦੇਵੇ। ਜਦ ਤੱਕ ਉਹ ਨਹੀਂ ਦਿੱਤੀ, ਤਦ ਤਨ, ਮਨ, ਧਨ ਦੀ ਸੇਵਾ ਵਿਅਰਥ ਹੈ।
ਉਹ ਕਿਹੜੀ ਸ਼ੈ ਹੈ? ਆਪਾ ਜਾਂ ਮੈਂ, ਤੂੰ ਮੈਂ ਦੇ ਕੇ ਅਤੇ ਮੈਂ ਦੇ ਵੱਟੇ ਤੈਨੂੰ ਤੂੰ ਮਿਲ ਜਾਵੇਗਾ। ਮੈਂ ਵਾਲਾ ਸਿਰ ਵੱਢਣਾ ਹੈ। ਜੇ ਰਾਜ ਭਾਗ ਧਨ ਸਰਦਾਰੀਆਂ ਅਗਨੀ ਵਿੱਚ ਸੁੱਟ ਦਿੱਤੀਆਂ ਤਾਂ ਫਿਰ ਸੇਵਾ ਕਿਵੇਂ ਕਰ ਸਕਦੇ ਹਾਂ? ਇਹ ਚੀਜ਼ਾਂ, ਇਹ ਦਾਤਾਂ ਤਾਂ ਸਾਨੂੰ ਗੁਰੂ ਸਾਹਿਬ ਦਿੰਦੇ ਹਨ ਅਤੇ ਸਾਡਾ ਅਹੰਗ ਰੋਗ ਕੱਟ ਕੇ ਸਾਨੂੰ ਰਾਜਾ ਅਤੇ ਜੋਗੀ ਬਣਾਉਂਦੇ ਹਨ। ਸੋ ਕਿਹੜੀ ਅਗਨੀ ਵਿੱਚ ਸੁੱਟਣੀਆਂ ਹਨ ਇਹ ਚੀਜ਼ਾਂ? ਬ੍ਰਹਮ ਅਗਨੀ ਵਿੱਚ। ਉਹ ਕਿਵੇਂ? ਇਤਨਾ ਕੁਝ ਹੁੰਦੇ ਹੋਏ ਵੀ ਬੇਨਤੀ ਕਰਨੀ, ਸੱਚੇ ਪਾਤਸ਼ਾਹ, ਮੈਂ ਵੀ ਤੁਹਾਡਾ, ਰਾਜ ਵੀ ਤੁਹਾਡਾ, ਧਨ ਵੀ ਤੁਹਾਡਾ, ਸਰਦਾਰੀਆਂ ਵੀ ਤੁਸੀਂ ਬਖਸ਼ੀਆਂ ਹਨ। ਇਸ ਤਰ੍ਹਾਂ ਕਰੇ ਸੇਵਾ ਤਾਂ ਲੇਖੇ ਵਿੱਚ ਪੈ ਜਾਂਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਇਹ ਸੇਵਾ ਹਰੇਕ ਕਰ ਸਕਦਾ ਹੈ? ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਬਿਰਾਜਮਾਨ ਸਨ। ਕਿਲ੍ਹੇ ਦੀ ਸੇਵਾ ਚੱਲ ਰਹੀ ਸੀ। ਇੱਕ ਸਾਧੂ ਪਾਤਸ਼ਾਹ ਦੇ ਚਰਨਾਂ ਲਈ ਆਇਆ। ਜਦ ਉਸ ਨੇ ਇਤਨੀ ਸੇਵਾ ਚੱਲਦੀ ਦੇਖੀ ਤਾਂ ਸੋਚਣ ਲੱਗਾ ਕਿ ਇਹਨਾਂ ਵਿੱਚ ਸ਼ਕਤੀ ਨਹੀਂ ਹੈ, ਇਹਨਾਂ ਨੂੰ ਕੀ ਲੋੜ ਹੈ ਇਸ ਤਰ੍ਹਾਂ ਇਤਨੀ ਸੇਵਾ ਕਰਵਾਉਣ ਦੀ? ਇਹਨਾਂ ਨੂੰ ਤਾਂ ਚਾਹੀਦਾ ਹੈ ਕਿ ਭਗਤੀ ਕਰੀ ਜਾਣ। ਖੈਰ, ਪਿੱਛੋਂ ਮੁੜਨ ਦੀ ਬਜਾਏ ਉਸਨੇ ਦਰਸ਼ਨਾਂ ਲਈ ਬੇਨਤੀ ਕਰ ਦਿੱਤੀ। ਗੁਰੂ ਸਾਹਿਬ ਨੇ ਸਿੱਖ ਨੂੰ ਬਚਨ ਕਰਕੇ ਭੇਜਿਆ ਕਿ ਸੰਤਾਂ ਦਾ ਇਸ਼ਨਾਨ ਕਰਵਾਓ, ਜਲ ਪਾਣੀ ਛਕਾਓ, ਆਰਾਮ ਲਈ ਕਮਰਾ ਦੇਣਾ ਤੇ ਦਰਸ਼ਨ ਸ਼ਾਮ ਨੂੰ ਹੋਣਗੇ। ਇਸੇ ਤਰ੍ਹਾਂ ਹੀ ਹੋਇਆ। ਉਸ ਮਹਾਂਪੁਰਸ਼ ਨੂੰ ਆਰਾਮ ਕਰਦੇ ਕਰਦੇ ਨੀਂਦ ਆ ਗਈ। ਉਸ ਨੇ ਇਸ ਤਰ੍ਹਾਂ ਇੱਕ ਸੁਪਨਾ ਦੇਖਿਆ। ਇੱਕ ਜੰਗਲ ਦੇ ਵਿੱਚ ਇੱਕ ਰਾਹੀ ਤੁਰਿਆ ਜਾਂਦਾ ਸੀ, ਜਦੋਂ ਕਿ ਬਾਰਿਸ਼ ਹੋਣ ਲੱਗ ਪਈ ਅਤੇ ਨਾਲੇ ਗੜੇ ਪੈਣੇ ਵੀ ਸ਼ੁਰੂ ਹੋ ਗਏ। ਰਾਹੀ ਭੱਜ ਕੇ ਇੱਕ ਗੁਫਾ ਵਿੱਚ ਵੜ ਗਿਆ। ਉਹ ਗੁਫਾ ਇੱਕ ਸ਼ੇਰ ਦੀ ਸੀ, ਜੋ ਕਿ ਬਾਹਰ ਜੰਗਲ ਵਿੱਚ ਗਿਆ ਹੋਇਆ ਸੀ। ਗੜਿਆਂ ਤੋਂ ਡਰਦਾ ਉਹ ਵੀ ਗੁਫਾ ਵੱਲ ਭੱਜਿਆ ਆਇਆ। ਜਦ ਗੁਫਾ ਵਿੱਚ ਵੜਨ ਲੱਗਿਆ ਤਾਂ ਉਸਨੇ ਗੁਫਾ ਅੰਦਰ ਇੱਕ ਆਦਮੀ ਨੂੰ ਦੇਖਿਆ। ਹੁਣ ਉਸ ਦੇ ਦਿਲ ਅੰਦਰ ਦੋ ਖਿਆਲ ਆਏ। ਇੱਕ ਤਾਂ ਇਹ ਸੀ ਕਿ ਸ਼ਿਕਾਰ ਆਪਣੇ ਆਪ ਹੀ ਗੁਫਾ ਵਿੱਚ ਆ ਗਿਆ ਹੈ, ਚਲੋ ਮਾਰ ਕੇ ਖਾ ਲੈਂਦਾ ਹਾਂ, ਅਤੇ ਦੂਜਾ ਇਹ ਕਿ ਮੈਂ ਗੁਫਾ ਦੇ ਅੰਦਰ ਦਾਖਲ ਹੋ ਜਾਵਾਂ ਅਤੇ ਇਸ ਆਦਮੀ ਨੂੰ ਵੀ ਨਾ ਖਾਵਾਂ, ਤਾਂ ਵੀ ਇਹ ਮੇਰੇ ਤੋਂ ਡਰਦਾ ਬਾਹਰ ਨੂੰ ਭੱਜ ਲਵੇਗਾ ਅਤੇ ਗੜਿਆਂ ਨਾਲ ਮਰ ਜਾਵੇਗਾ। ਸੋ ਸ਼ੇਰ ਨੇ ਘਰ ਆਏ ਪ੍ਰਾਹੁਣੇ ਦੀ ਸੇਵਾ ਕਰਨੀ ਚਾਹੀ ਅਤੇ ਅੰਦਰ ਨਹੀਂ ਗਿਆ। ਗੜੇ ਬਹੁਤ ਪੈ ਰਹੇ ਸਨ, ਜਿਸ ਕਰਕੇ ਸ਼ੇਰ ਮਰ ਗਿਆ। ਸ਼ੇਰ ਦਾ ਬਿਬਾਨ ਧਰਮਰਾਜ ਦੇ ਸਾਹਮਣੇ ਪੇਸ਼ ਹੋਇਆ। ਧਰਮਰਾਜ ਨੇ ਬਚਨ ਕੀਤਾ, ਇਸ ਸ਼ੇਰ ਨੂੰ ਦੇਵਤਿਆਂ ਦੀ ਜੂਨ ਵਿੱਚ ਪਾ ਦੇਵੋ। ਸੋ ਉਸ ਨੂੰ ਮਹਿਲਾਂ ਵਿੱਚ ਪੁਜਾ ਦਿੱਤਾ ਗਿਆ। ਹੁਣ ਉਹ ਝੂਲੇ ਵਿੱਚ ਬੈਠਾ ਹੈ ਅਤੇ ਪਰੀਆਂ ਉਸ ਨੂੰ ਝੂਟੇ ਦੇ ਰਹੀਆਂ ਹਨ। ਇਤਨੀ ਦੇਰ ਨੂੰ ਪਾਤਸ਼ਾਹ ਦੇ ਹਜ਼ੂਰੀਏ ਨੇ ਆ ਕੇ ਜਗਾ ਦਿੱਤਾ ਅਤੇ ਉਸ ਨੂੰ ਦੱਸਿਆ ਕਿ ਪਾਤਸ਼ਾਹ ਬੁਲਾ ਰਹੇ ਹਨ। ਉਹ ਸਾਧੂ ਉੱਠਿਆ, ਜਾ ਕੇ ਕਲਗੀਧਰ ਪਾਤਸ਼ਾਹ ਨੂੰ ਮੱਥਾ ਟੇਕਿਆ। ਪਾਤਸ਼ਾਹ ਨੇ ਪੁੱਛਿਆ ਕਿ ਕੁਝ ਨਜ਼ਾਰਾ ਦੇਖਿਆ ਹੈ? ਤਾਂ ਸਾਧੂ ਨੇ ਸਾਰਾ ਸੁਪਨਾ ਸੁਣਾਇਆ। ਪਾਤਸ਼ਾਹ ਨੇ ਪੁੱਛਿਆ ਕਿ ਕੋਈ ਸੋਝੀ ਪਈ ਹੈ? ਤੇ ਸਾਧੂ ਨੇ ਕਿਹਾ, ਨਹੀਂ ਜੀ। ਪਾਤਸ਼ਾਹ ਮੁਸਕਰਾਏ ਅਤੇ ਬਚਨ ਕੀਤੇ, ਮਹਾਂਪੁਰਸ਼ੋ, ਉਸ ਸ਼ੇਰ ਨੇ ਥੋੜ੍ਹੀ ਦੇਰ ਦੀ ਸੇਵਾ ਇੱਕ ਮਨੁੱਖ ਦੀ ਕੀਤੀ ਅਤੇ ਉਹ ਪਸ਼ੂ ਤੋਂ ਮਨੁੱਖ ਦਾ ਇੱਕ ਪਾਸੇ ਰਿਹਾ, ਦੇਵਤਾ ਬਣ ਗਿਆ। ਕਲਯੁੱਗ ਵਿੱਚ ਨਾਮ ਜਪਣਾ ਔਖਾ ਹੈ। ਆਖਣ ਔਖਾ ਸਾਚਾ ਨਾਉ। ਇਹ ਜੋ ਇੱਟਾਂ ਅਸੀਂ ਲਵਾ ਰਹੇ ਹਾਂ, ਇਹ ਗੁਰਦੁਆਰੇ ਅਤੇ ਕਿਲ੍ਹੇ ਅਸੀਂ ਨਾਲ ਨਹੀਂ ਲੈ ਕੇ ਜਾਣੇ। ਇਹ ਸਭ ਸੇਵਾ ਸੰਗਤਾਂ ਦੇ ਪੁੰਨ ਵਧਾਉਣ ਲਈ ਕਲਯੁੱਗ ਵਿੱਚ ਕਰਾ ਰਹੇ ਹਾਂ। ਇਸ ਲਈ ਇਹ ਸੇਵਾ ਸ਼ੁਰੂ ਕੀਤੀ ਹੈ। ਸਾਧੂ ਦੇ ਸ਼ੰਕੇ ਦੂਰ ਹੋ ਗਏ। ਉਸ ਨੇ ਪਾਤਸ਼ਾਹ ਦੇ ਚਰਨਾਂ 'ਤੇ ਲੰਮੇ ਪੈ ਕੇ ਮੱਥਾ ਟੇਕਿਆ। ਸੇਵਾ ਵੀ ਨਿਸ਼ਕਾਮਤਾ ਨਾਲ ਕਰੋ। ਜੇ ਕੋਈ ਨਿਸ਼ਕਾਮਤਾ ਨਾਲ ਸੇਵਾ ਕਰਦਾ ਹੈ ਤਾਂ ਉਸ ਨੂੰ ਇੱਕ ਤਿਲ ਦਾ ਮਣ ਮਿਲ ਜਾਂਦਾ ਹੈ, ਪਰੰਤੂ ਜੇ ਹਉਮੈ ਆ ਗਈ ਤਾਂ ਮਣ ਦਾ ਤਿਲ ਵੀ ਬਣ ਜਾਂਦਾ ਹੈ। ਸੇਵਾ ਕਰਤ ਹੋਏ ਨਿਹਕਾਮੀ। ਨਿਸ਼ਕਾਮਤਾ ਨਾਲ ਸੇਵਾ ਕਰੋ ਤਾਂ ਉਸ ਨੂੰ ਸੁਆਮੀ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਜਿਸ ਨੂੰ ਪ੍ਰਭੂ ਠਾਕੁਰ ਮਿਲ ਗਏ ਤਾਂ ਫਿਰ ਕਿਸ ਚੀਜ਼ ਦਾ ਘਾਟਾ ਹੈ। ਕਹੋ ਨਾਨਕ ਜਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਿਹਿ ਮਹਿ ਆਇਆ। ਮਤਲਬ ਸੇਵਾ ਕਰਕੇ ਇਨਸਾਫੀ ਨਾ ਮੰਗੇ, ਪਰੰਤੂ ਬੇਨਤੀ ਕਰੇ, ਹੇ ਸੱਚੇ ਪਾਤਸ਼ਾਹ, ਮੈਂ ਆਪ ਦੀ ਬਖਸ਼ਿਸ਼ ਦੁਆਰਾ ਸੇਵਾ ਕਰਦਾ ਹਾਂ, ਪਰੰਤੂ ਮੈਨੂੰ ਕਰਨੀ ਨਹੀਂ ਆਉਂਦੀ, ਮੈਂ ਅਣਜਾਣ ਹਾਂ ਸੱਚੇ ਪਾਤਸ਼ਾਹ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਨ। ਧਰਮਰਾਜ ਤਾਂ ਮਹਾਂਪੁਰਖਾਂ ਦੇ ਨਿਸ਼ਕਾਮ ਸੇਵਕਾਂ ਦੀ ਵੀ ਸੇਵਾ ਕਰਦਾ ਹੈ, ਉਹਨਾਂ ਨੂੰ ਡਾਲੀ ਦੇ ਕੇ ਮਿਲਦਾ ਹੈ। ਸੋ ਜਿਹੜੇ ਸੇਵਾ ਕਰਦੇ ਹਨ, ਉਹਨਾਂ ਵਾਸਤੇ ਗੁਰੂ ਸਾਹਿਬ ਲਿਖਦੇ ਹਨ, ਹਰ ਸੇਵੇ ਸੋ ਹਰ ਕਾ ਲੋਗ, ਸਾਧ ਸਹਿਜ ਕਦੇ ਨਾ ਹੋਵੈ ਸੋਗ। ਜਿਹੜੇ ਸੇਵਾ ਨਹੀਂ ਕਰਦੇ, ਉਹਨਾਂ ਬਾਰੇ ਫਰਮਾਉਂਦੇ ਹਨ, ਹਰ ਨਾ ਸੇਵਹਿ ਤੇ ਹਰ ਤੇ ਦੂਰ, ਤਿਸੰਤਰ ਭਵਹਿ ਸਿਰ ਪਾਵਹਿ ਧੂਰ। ਸੇਵਾ ਤਾਂ ਖੜ੍ਹ ਕੇ ਹੁੰਦੀ ਹੈ, ਹਰ ਵਕਤ ਹਜ਼ੂਰੀ ਅਰਦਲ ਵਿੱਚ ਖੜ੍ਹਾ ਰਹੇ। ਢਾਡੀ ਤਿਸਨੋ ਆਖੀਐ ਜੇ ਖਸਮੈ ਧਰੇ ਪਿਆਰ, ਦਰ ਖੜਾ ਸੇਵਾ ਕਰੇ ਗੁਰ ਸਬਦੀ ਵਿਚਾਰ। ਇਕ ਖੜੇ ਕਰਹਿ ਤੇਰੀ ਚਾਕਰੀ, ਵਿਰ ਨਾਵੈ ਹੋਰ ਨਾ ਪਾਇਆ। ਜੇ ਕੋਈ ਇਹੋ ਜਿਹੇ ਸੇਵਕ ਹੋਵੇ ਜੋ ਗੁਰੂ ਦੇ ਦਰ 'ਤੇ ਖੜ੍ਹ ਕੇ ਨਿਸ਼ਕਾਮਤਾ ਨਾਲ ਸੇਵਾ ਕਰਦਾ ਹੋਵੇ ਤਾਂ ਉਸ ਦਾ ਦਰਜਾ ਕੀ ਹੋ ਜਾਂਦਾ ਹੈ। ਜਾਤ ਕੁਲੀਨ ਸੇਵਕ ਜੇ ਹੋਏ, ਤਾ ਕਾ ਕਹਿਣਾ ਕਹੋ ਨਾ ਕੋਏ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇ ਨੀਚ ਜਾਤ ਵੀ ਕੋਈ ਸੇਵਕ ਹੋਵੇ ਤਾਂ ਮੈਂ ਆਪਣੇ ਚਮੜੀ ਦੀ ਜੁੱਤੀ ਸੁਆ ਕੇ ਉਸ ਨੂੰ ਪਹਿਨਾ ਦੇਵਾਂ। ਸਿੱਖ ਆਪਣੇ ਗੁਰੂ ਦੀ ਸੇਵਾ ਕਰੇ ਤਾਂ ਗੁਰੂ ਸਵੀਕਾਰ ਹੋ ਸਕਦਾ ਹੈ। ਸਭ ਤੋਂ ਉੱਤਮ ਸੇਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲ ਚੜ੍ਹਾਉਣਾ ਹੈ। ਤੁਸੀਂ ਗੁਰੂ ਸਾਹਿਬ ਦੇ ਅੰਗ ਢਕੇ ਹਨ ਅਤੇ ਗੁਰੂ ਸਾਹਿਬ ਤੁਹਾਡੇ ਪਰਦੇ ਢਕਣਗੇ। ਦੂਜੇ ਨੰਬਰ 'ਤੇ ਸੇਵਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸ਼ਰਧਾ ਨਾਲ ਪ੍ਰਸ਼ਾਦ ਛਕਾਉਣਾ। ਗੁਰੂ ਸਾਹਿਬ ਛਕਣਗੇ ਅਤੇ ਸੀਤ ਪ੍ਰਸ਼ਾਦ ਤੁਹਾਨੂੰ ਮਿਲੇਗਾ। ਤੀਜੇ ਨੰਬਰ 'ਤੇ ਸੇਵਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਮਰੇ ਨੂੰ ਸਜਾਉਣ ਦੀ ਅਤੇ ਸੁੰਦਰ ਬਣਾਉਣ ਦੀ। ਅਤੇ ਚੌਥੇ ਨੰਬਰ 'ਤੇ ਸੇਵਾ ਲੰਗਰ ਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।